ਭਾਰਤ ਪਾਕਿਸਤਾਨ ਦੇ ਯੁੱਧ ਹਟਣ 'ਚ ਹੋ ਰਹੇ ਅਜੇ ਵੀ ਵੇਲਾ ਹੈ। ਜਰੂਰੀ ਵਸਤਾਂ ਤੇ ਦੋ ਕੰਮ ਜਲਦੀ-ਜਲਦੀ ਤੋਂ ਜਲਦੀ ਕਰ ਲਵੋ, ਨਹੀਂ ਤੇ ਸਾਰੀ ਉਮਰ ਪਛਤਾਓਗੇ। ਭਾਰਤ ਪਾਕਿਸਤਾਨ ਦੇ ਯੁੱਧ ਹਟਣ 'ਚ ਨਾ ਰਹੋ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। The Gyan Tv channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਆਪ ਜੀ ਸਾਰੇ ਵੇਖ ਰਹੇ ਹੋ ਕਿ ਜਿਸ ਤਰ੍ਹਾਂ ਜੰਗ ਜਿਹੜੀ ਹੈ ਥੋੜ੍ਹੇ ਟਾਈਮ ਲਈ ਜਿਹੜੀ ਹੈ ਰੋਕ ਦਿੱਤੀ ਗਈ ਹੈ। ਪਾਕਿਸਤਾਨ ਜਿਹੜਾ ਆਪਣੇ ਵੱਲੋਂ ਕਹਿ ਰਿਹਾ ਸਾਡੇ ਵੱਲੋਂ ਪਹਿਲ ਨਹੀਂ ਹੋਏਗੀ, ਭਾਰਤ ਵੀ ਕਹਿ ਰਿਹਾ ਵੀ ਸਾਡੇ ਵੱਲੋਂ ਪਹਿਲ ਜਿਹੜੀ ਹੈ ਕੋਈ ਨਹੀਂ ਹੋਏਗੀ। ਪਰ ਆਖਰ ਦੇ ਵਿੱਚ ਇਸ ਦੇ ਪਿੱਛੇ ਪਾਲਿਸੀ ਕੀ ਹੈ, ਕੀ ਜਿਹੜੀ ਸਾਜ਼ਿਸ਼ ਖੇਡੀ ਜਾ ਰਹੀ ਹੈ, ਕੀ ਅਸਲ ਦੇ ਵਿੱਚ ਜਿਹੜੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ, ਹਜੇ ਤੱਕ ਕਿਸੇ ਨੂੰ ਕੁਝ ਵੀ ਨਹੀਂ ਪਤਾ। ਕੋਈ ਇਸ ਦੇ ਬਾਰੇ ਜਿਹੜਾ ਹੈ ਪ੍ਰੋਪਰ ਹਾਲੇ ਤੱਕ ਜਾਣ ਨਹੀਂ ਪਾਇਆ, ਕਿਸੇ ਨੂੰ ਹਾਲੇ ਤੱਕ ਕੋਈ ਜਾਣਕਾਰੀ ਜਿਹੜੀ ਹੈ ਉਹ ਨਹੀਂ ਮਿਲੀ ਹੈ। ਪਾਕਿਸਤਾਨ ਦੇ ਪੀਐਮ ਨੇ ਜੰਗਬੰਦੀ ਲਈ ਅਮਰੀਕਾ, ਚੀਨ, ਸਾਊਦੀ ਅਰਬ ਤੇ ਤੁਰਕੀ ਦਾ ਜਿਹੜਾ ਹੈ ਧੰਨਵਾਦ ਭਾਵੇਂ ਕਰ ਦਿੱਤਾ ਹੈ, ਪਰ ਅੰਦਰ ਖਾਤੇ ਜੇ ਕਹੀਏ ਵੀ ਜੰਗ ਦਾ ਜਿਹੜਾ ਖਤਰਾ ਹੈ ਨਾ ਹਜੇ ਟਲਿਆ ਨਹੀਂ ਹੈ। ਜੰਗ ਜਿਹੜੀ ਹੈ ਉਹ ਬਿਲਕੁਲ ਕਿਸੇ ਵੇਲੇ ਵੀ ਹੋ ਸਕਦੀ ਹੈ, ਪਰ ਸਾਡੀਆਂ ਜਿਹੜੀਆਂ ਤਿਆਰੀਆਂ ਨੇ ਉਹ ਪਹਿਲਾਂ ਤੋਂ ਹੀ ਹੋਣੀਆਂ ਚਾਹੀਦੀਆਂ ਨੇ। ਇਹ ਜੰਗ ਹਟਣ ਦੇ ਜਿਹੜਾ ਭੁਲੇਖੇ ਵਿੱਚ ਨਾ ਰਹਿਓ, ਵੇਲਾ ਹਜੇ ਵੀ ਆਪਣੀਆਂ ਜ਼ਰੂਰੀ ਵਸਤੂਆਂ ਨਾ ਜਿਹੜੀਆਂ ਉਹ ਕਾਇਮ ਕਰਕੇ ਰੱਖੋ, ਭਾਵ ਆਪਣੇ ਖਾਣ ਪੀਣ ਦੀਆਂ ਚੀਜ਼ਾਂ, ਹੋਰ ਜਿਹੜੀਆਂ ਚੀਜ਼ਾਂ ਨੇ ਕਾਇਮ ਕਰਕੇ ਰੱਖੋ ਜਲਦੀ ਤੋਂ ਜਲਦੀ। ਨਹੀਂ ਫਿਰ ਕਿਤੇ ਇਹ ਨਾ ਹੋਵੇ ਵੀ ਅਸੀਂ ਭੁਲੇਖੇ ਦੇ ਵਿੱਚ ਆ ਜਾਈਏ ਵੀ ਜੰਗ ਤੇ ਹਟ ਗਈ ਜੀ, ਸਮਝੌਤਾ ਹੋ ਗਿਆ। ਇੱਕ ਗੱਲ ਯਾਦ ਰੱਖਿਓ ਵੀ ਸਮਝੌਤਾ ਭਾਵੇਂ ਹੋ ਗਿਆ, ਪਰ ਸਰਕਾਰਾਂ ਨੇ ਗਾਈਡਲਾਈਨ ਜਿਹੜੀਆਂ ਨੇ ਉਹ ਹਜੇ ਬਦਲੀਆਂ ਨਹੀਂ, ਉਹ ਪਹਿਲਾਂ ਵਰਗਾ ਹੀ ਜਿਹੜਾ ਸਿਸਟਮ ਹੈ ਉਹ ਚੱਲਦਾ ਹੋਇਆ ਦਿਖਾਈ ਦੇ ਰਿਹਾ। ਹਜੇ ਪਹਿਲਾਂ ਵਾਂਗੂ ਸਿਸਟਮ ਚੱਲ ਰਿਹਾ, ਹਜੇ ਕੁਝ ਬਦਲਿਆ ਨਹੀਂ ਗਿਆ, ਉਹਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਬਦਲਾਅ ਨਹੀਂ ਕੀਤਾ ਗਿਆ, ਕੁਝ ਨਹੀਂ ਕੀਤਾ ਗਿਆ ਵੀ ਕੋਈ ਤੁਸੀਂ ਬਲੈਕ ਆਊਟ ਨਾ ਕਰੋ, ਲਾਈਟਾਂ ਬੰਦ ਨਾ ਕਰੋ, ਹਜੇ ਆਹ ਨਾ ਕਰੋ, ਇਹ ਨਾ ਕਰੋ। ਚੇਤਾਵਨੀਆਂ ਜਿਹੜੀਆਂ ਹਜੇ ਪਹਿਲਾਂ ਵਾਂਗ ਹੀ ਜਾਰੀ ਨੇ, ਪਰ ਹਜੇ ਕਿਸੇ ਪ੍ਰਕਾਰ ਦੀ ਜਿਹੜੀ ਆ ਕੋਈ ਗੱਲਬਾਤ ਨਹੀਂ ਦੇਖੀ ਗਈ। ਪਰ ਇਸ ਕਰਕੇ ਸਾਨੂੰ ਆਪਣੀਆਂ ਜਿਹੜੀਆਂ ਗਾਈਡਲਾਈਨ ਨੇ ਉਹ ਜਾਰੀ ਰੱਖਣੀਆਂ ਪੈਣਗੀਆਂ। ਇਹ ਨਾ ਸਮਝੋ ਵੀ ਜੰਗ ਹਟ ਗਈ, ਜੰਗ ਜਿਹੜੀ ਹੈ ਕਿਸੇ ਵੇਲੇ ਵੀ ਹੋ ਸਕਦੀ ਹੈ, ਜੰਗ ਕਿਸੇ ਵੇਲੇ ਵੀ ਛਿੜ ਸਕਦੀ ਹੈ। ਦੋ ਚਾਰ ਹਟਾਉਣ ਵਾਲੇ ਹੁੰਦੇ ਨੇ ਤੇ ਦੋ ਚਾਰ ਜਿਹੜੇ ਨੇ ਲੜਾਉਣ ਵਾਲੇ ਹੁੰਦੇ ਨੇ। ਬਹੁਤੇ ਮੁਲਕ ਜਿਹੜੇ ਨੇ ਲੜਾਉਣ ਦਾ ਕੰਮ ਕਰ ਰਹੇ ਨੇ। ਭਾਰਤ ਤੇ ਪਾਕਿਸਤਾਨ ਦੋਵੇਂ ਭਰਾ ਭਰਾ ਨੇ, ਆਪਸ ਦੇ ਵਿੱਚ ਵਧੀਆ ਰਿਲੇਸ਼ਨ ਦੇ ਵਿੱਚ ਨੇ, ਪਰ ਜੋ ਕਿਤੇ ਗਲਤੀਆਂ ਜਿਹੜੀਆਂ ਨੇ ਨਾ ਪਾਕਿਸਤਾਨ ਕਰ ਜਾਂਦਾ ਹੈ, ਉਹਨਾਂ ਦਾ ਜਵਾਬ ਜਿਹੜਾ ਦੇਣਾ ਨਾ ਬਹੁਤ ਜ਼ਰੂਰੀ ਹੁੰਦਾ। ਜੋ ਪਹਿਲਗਾਮ ਦੇ ਵਿੱਚ ਨਿਰਦੋਸ਼ ਲੋਕਾਂ ਨੂੰ ਮਾਰਿਆ ਗਿਆ, ਉਹ ਬਹੁਤ ਮਾੜਾ ਹੋਇਆ। ਤੇ ਚਲੋ ਜਿਵੇਂ ਵੀ ਹਮਲਾ ਹੋਇਆ, ਜੰਗ ਤੇ ਯੁੱਧ ਦੇ ਵਿੱਚ ਜਿੰਨੇ ਲੋਕ ਮਾਰੇ ਗਏ ਉਹਨਾਂ ਲਈ ਆਪਾਂ ਸਾਰੇ ਅਰਦਾਸ ਕਰੀਏ, ਪਰ ਅਰਦਾਸ ਕਰੀਏ ਵੀ ਅੱਗੇ ਤੋਂ ਜੰਗ ਹੋਵੇ ਵੀ ਨਾ, ਹੋਰ ਕਿੰਨੇ ਕੁ ਲੋਕਾਂ ਦਾ ਜਿਹੜਾ ਖੂਨ ਜਿਹੜਾ ਉਹ ਨਾ ਡੁੱਲੇ। ਭਾਰਤ ਤੇ ਪਾਕਿਸਤਾਨ ਦੀ ਸੀਜ਼ ਫਾਇਰ ਦੇ ਬਾਵਜੂਦ ਪਾਬੰਦੀਆਂ ਜਿਹੜੀਆਂ ਨੇ ਉਹ ਹਜੇ ਰਹਿਣਗੀਆਂ, ਹਜੇ ਵੀ ਬਰਕਰਾਰ ਰਹਿਣਗੀਆਂ। ਇਹ ਨਾ ਸੋਚਿਆ ਜਾਏ ਕਿ ਜੰਗ ਜਿਹੜੀ ਹੈ ਉਹ ਟਲ ਗਈ ਹੈ। ਸਾਨੂੰ ਆਪਣੀਆਂ ਤਿਆਰੀਆਂ ਜਿਹੜੀਆਂ ਨੇ ਉਸੇ ਤਰ੍ਹਾਂ ਰੱਖਣੀਆਂ ਚਾਹੀਦੀਆਂ ਨੇ, ਉਸੇ ਤਰ੍ਹਾਂ ਜਿਹੜੀਆਂ ਸਾਡੀਆਂ ਤਿਆਰੀਆਂ ਨੇ ਉਹ ਹੋਣੀਆਂ ਚਾਹੀਦੀਆਂ ਨੇ। ਇਹ ਜਿਹੜੀਆਂ ਤਿਆਰੀਆਂ ਨੇ ਇਸੇ ਤਰ੍ਹਾਂ ਰਹਿਣ, ਤਾਂ ਜੋ ਸਾਡੇ ਉੱਪਰ ਜੇ ਕੋਈ ਸਮਾਂ ਇਹੋ ਜਿਹਾ ਬਣ ਜੇ, ਅਚਾਨਚੱਕ ਜੰਗ ਲੱਗਦੀ ਵੀ ਹੈ, ਤਾਂ ਸਾਨੂੰ ਕੁਝ ਤਰ੍ਹਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਨਾ ਆਉਣ। ਰਾਸ਼ਨ ਪਾਣੀ ਅਤੇ ਹੋਰ ਸਾਡਾ ਸਾਜ਼ ਸਮਾਨ ਜਿਹੜਾ ਨਾ ਉਹ ਤਕਰੀਬਨ ਸਾਡੇ ਹੱਥ ਦੇ ਵਿੱਚ ਹੋਵੇ, ਸਾਡੇ ਸਾਹਮਣੇ ਹੋਵੇ, ਤਾਂ ਜੋ ਕਿਸੇ ਪ੍ਰਕਾਰ ਦੀ ਜਿਹੜੀ ਮੁਸ਼ਕਲ ਹੈ ਉਹ ਸਾਨੂੰ ਨਾ ਆਵੇ। ਇਸ ਕਰਕੇ ਆਪਣੀ ਤਿਆਰੀ ਜਿਹੜੀ ਹੈ ਹਜੇ ਤੱਕ ਫੁੱਲ ਰੱਖੋ। ਦੋ ਦੇਸ਼ਾਂ ਦਾ ਇਹ ਆਪਸੀ ਮਾਮਲਾ, ਇਹ ਨਹੀਂ ਪਤਾ ਹੈ ਇਹ ਮਾਮਲਾ ਜਿਹੜਾ ਕਦੋਂ ਵਿਗੜ ਜਾਏ, ਕਦੋਂ ਜਿਹੜਾ ਜੰਗ ਦਾ ਐਲਾਨ ਹੋ ਜਾਏ। ਆਪਣੇ ਆਪਣੀ ਤਿਆਰੀ ਜਿਹੜੀ ਹੈ ਸਾਨੂੰ ਜ਼ਰੂਰ ਰੱਖਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।